ਆਈ ਕੀ ਕੁਝ ਲਿਆਈ, ਕੀ ਕੁਝ ਲਿਆਈ, ਲਿਆਈ ਬੋਕ ਦੀਆਂ ਟੰਗਾਂ ਸ਼ਰੀਕੇ ਦੇ, ਪੋਰਾ ਪੋਰਾ ਵੰਡਾ ਵਿੱਚ ਸ਼ਰੀਕੇ ਦੇ, ਪੋਰਾ
ਪੋਰਾ ਵੰਡਾ ਵਿੱਚ ਸ਼ਰੀਕੇ ਦੇ। ਭਾਬੀ ਆਈ ਕੀ ਕੁਝ ਲਿਆਈ, ਲਿਆਈ ਬੋਕ ਦੀਆਂ ਟੰਗਾਂ ਸ਼ਰੀਕੇ ਵਿੱਚ, ਪੋਰਾ ਪੋਰਾ ਵੰਡਾ ਸ਼ਰੀਕੇ ਦੇ, ਪੋਰਾ ਪੋਰਾ ਵੰਡਾ ਵਿੱਚ ਸ਼ਰੀਕੇ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਅੱਜ ਫਿਰ ਆ ਗਈ ਜੀ ਸਾਗ ਦੀ ਵਾਰੀ। ਹੁਣ ਤਾਂ ਨਾ ਥੋੜੇ ਦਿਨਾਂ ਬਾਅਦ ਇਹ ਸਾਗ ਬਣ ਜਾਂਦਾ ਹੈ ਨਾ। ਤੇ ਅੱਜ ਸਵੇਰੇ ਸਵੇਰੇ ਮਾਮੀ ਜੀ ਦੀ ਫਰਮਾਇਸ਼ ਸੀ ਇਹ ਵੈਸੇ ਵੀ ਅੱਜ ਸਾਗ ਬਣਨਾ ਚਾਹੀਦਾ। ਤੇ ਫਿਰ ਆਪਾਂ ਨੇ ਮੰਗਵਾ ਲਿਆ ਸਾਗ। ਤੇ ਵੈਸੇ ਹੋ ਥੋੜਾ ਜਿਹਾ ਲੇਟ ਗਏ, ਸਾਗ ਤਾਂ ਅਸੀਂ ਧਰਿਆ ਹੋਇਆ ਤਾਂ, ਤੇ ਸਰਦਾਰ ਜੀ ਆਹ ਪਾਲਕ ਵਗੈਰਾ ਲਿਆਉਣ ਦੇ ਵਿੱਚ। ਹੁਣ ਖੇਤ 'ਚ ਬੀਜੀ ਵੀ ਤਾਂ ਹੈਗੀ ਆ, ਪਰ ਉਹ ਹੈ ਜਮਾਂ ਹੀ ਬਿਲਕੁਲ ਛੋਟੀ ਛੋਟੀ ਆ, ਹੋ ਬਥੇਰੀ ਜਾਣੀ ਆ, ਇੱਕ ਵਾਰ ਹੋਣ ਲੱਗ ਜਵੇ ਨਾ ਫਿਰ ਤਾਂ ਤੁਹਾਨੂੰ ਪਤਾ ਹੀ ਆ, ਬਹੁਤ ਜ਼ਿਆਦਾ ਹੋ ਜਾਂਦੀ ਆ। ਬਾਕੀ ਹੁਣ ਦੇਖਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਕਈ ਇਹਨਾਂ ਨੇ ਸਾਗ ਤਾਂ ਜੀ ਪਹਿਲਾਂ ਖਾਸਾ ਲਪੇਟ ਕੇ ਇੱਧਰ ਘੋਟਣਾ ਲੈ ਕੇ ਮਾਸੀ ਬੈਠੀ ਹੈ। ਹੈਂ, ਇਹ ਬਾਕੀ ਕਹਿੰਦੇ ਵੀ ਮੈਂ ਮੌਕੇ ਤੇ ਪਹੁੰਚ ਗਿਆ ਫਿਰ ਇਹਨਾਂ ਦੇ ਕੋਲ। ਲੇਟ ਹੋ ਗਿਆ, ਕਈ ਫੋਨ ਕਰੇ ਆ ਇਹਨਾਂ ਨੇ ਮੈਨੂੰ। ਤੇ ਭਾਬੀ ਤਾਂ ਕਹਿੰਦੀ ਮੈਂ ਵੀ ਮਾੜਾ ਮੋਟਾ ਕੰਮ ਦੇਖਣਾ ਹੁੰਦਾ, ਕਹਿੰਦੀ ਤੁਸੀਂ ਲੇਟ ਕਰ ਦਿੰਦੇ ਵੀਡੀਓ ਦੇ ਚੱਕਰ 'ਚ। ਇਹ ਵੀਡੀਓ ਦੇ ਚੱਕਰ ਨਹੀਂ ਹੈਗਾ ਭਾਬੀ ਇੱਥੇ। ਨਾ, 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 ਇਹ ਹੋਰ ਇਲਜ਼ਾਮੇ ਬਹੁਤ ਪਏ ਵੇ ਆ। ਕੱਲੇ ਵੀਡੀਓ ਵਾਲਾ ਤਾਂ ਹੁਣ ਦੇਖ, ਮੈਂ ਕਿਹੜਾ ਤੈਨੂੰ ਰੋਕ, ਜੇ ਸਮਾਨ ਆਉਂਦਾ ਤੇਰੇ ਕੋਲ ਆ ਤਾਂ ਮੈਂ ਕਿਹੜਾ ਇੱਥੇ ਵੀਡੀਓ ਵੂਡੀਓ ਨਹੀਂ ਬਣਾਈ ਮੈਂ ਰੋਪੜ। ਹਾਂ, ਵੀਡੀਓ ਨਹੀਂ ਬਣਾਈ ਹੈਗੀ ਮੈਂ ਉੱਥੇ। ਉੱਥੇ ਤੇ ਬਸ ਲੈ ਕੇ ਮੈਂ ਫਟੇ ਦੀ ਫਟ ਜੈਸਮੀਨ ਨੂੰ ਬਿਠਾ ਲਿਆ, ਠਾ ਦੇ ਕੇ ਵਾਪਸ ਆ ਗਿਆ ਮੈਂ ਉਰੇ। ਹਾਂ, ਬੁਲਾਓ, ਸਤਿ ਸ੍ਰੀ ਅਕਾਲ ਫਿਰ।
ਸਤਿ ਸ੍ਰੀ ਅਕਾਲ ਜੀ, ਬੀਬੀਆਂ ਭੈਣਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆ ਜਾਓ ਜੀ, ਸਾਗ ਦਾ ਖੁੱਲਾ ਸੱਦਾ।
ਖੁੱਲਾ ਸੱਦਾ। ਬੜੀਆਂ ਬੜੀਆਂ ਕੜਾਹੀਆਂ ਬਣਦੀਆਂ ਜੇ।
ਸਵੇਰੇ ਜੀ ਬਣਾਈ ਅਸੀਂ ਕੜ੍ਹੀ।
ਕੜ੍ਹੀ ਬਣਾਈ ਤੀ ਸਵੇਰੇ।
ਸਵੇਰੇ ਕੜ੍ਹੀ ਬਣਾਈ ਤੀ।
ਅੱਧੀ ਕੜ੍ਹੀ ਬਚੀ ਵੀ ਹੈ ਕਿ ਅੱਧੀ ਤੇ ਘਟ ਗਈ?
ਪਈ ਹੈ ਕਿ ਜ਼ਿਆਦਾ ਹੈ।
ਫਿਰ ਤਾਂ ਠੀਕ ਹੈ।
ਆਏ ਨਾ ਸਵੇਰ ਨੂੰ।
ਹਾਂ।
ਸਾਜਰੇ ਸਾਜਰੇ ਕੜ੍ਹੀ ਨਾਲ ਖਾ ਲਓ, ਚਾਹੇ ਸਾਗ ਖਾ ਲਓ।
ਉਹ ਚਲੋ ਆਪਣੀ ਚੁਆਇਸ ਆ।
ਉਹ ਸਾਡੀ ਉਹ ਸਾਡੀ ਆਪਣੀ ਚੁਆਇਸ ਆ।
ਜੋ ਮਰਜ਼ੀ ਖਾ ਲਓ। ਹਾਂ, ਕੜ੍ਹੀ ਵੀ ਬਹੁਤ ਸਵਾਦ ਬਣੀ ਆ।
ਮਾਮੀ ਵੀ ਕਹੀ ਜਾਂਦੀ, ਰੱਸੇ ਤੜਾਈ ਜਾਂਦੀ ਹੈ ਵੀ ਉਹ ਮੈਨੂੰ ਛੱਡਿਆ, ਉਹ ਮੇਰੇ ਬੱਕਰੇ ਖੋ ਗਏ ਹੋਣੇ ਇੱਥੇ ਓਏ, ਉਹ ਮੈਂ ਫਲਾਣਾ ਕਰਨਾ, ਉਹ ਮੈਂ ਢਿਮਕਾ ਕਰਨਾ। ਮਾਮੀ ਵੀ ਭਾਈ ਬੁਲਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।
ਅੱਜ ਅਸੀਂ ਲੱਗੇ ਜੀ ਸਾਗ ਬਣਾਉਣ।
ਹਾਂ।
ਸਵੇਰੇ ਬਣਾ ਲਈ ਜੀ ਅਸੀਂ ਕੜ੍ਹੀ।
ਕੜ੍ਹੀ।
ਹਾਂ, ਹੁਣ ਹਾਂ।
ਮੱਕੀ ਦੀ ਰੋਟੀ ਚੱਲੂ ਨਾਲ। ਇਹ ਸਾਗ ਵੀ ਖਾਧਾ ਕਦੇ ਚੌਲਾਂ ਦੇ ਨਾਲ ਕਿਸੇ ਨੇ?
ਆਹੋ।
ਲੈ।
ਚੱਲੀ ਜਾਂਦਾ।
ਖਾ ਹੋ ਜਾਂਦਾ ਸਵੀਰ।
ਹੋਰ।
ਸਵੀਰ ਤਾਂ ਖਾਧਾ ਕਦੇ?
ਮਾਮੀ ਜੀ ਨੂੰ ਦੇਖਦੀ ਆ ਵੀ ਖਾਦਾ ਹੋ ਜਾਂਦਾ।
ਹਾਂ, ਅੱਜ ਖਿਲਾ ਦੂੰਗੇ ਤੁਹਾਨੂੰ।
ਸਾਗ ਨਾਲ ਚੌਲ, ਕਿਉਂ ਭੈਣ? ਅੱਜ ਨਵੀਂ ਡਿਸ਼ ਤਿਆਰ ਹੋ ਜੂਗੀ ਵੀ ਸਾਗ ਨਾਲ ਚੌਲ। ਇਹ ਤਾਂ ਪਹਿਲੀ ਵਾਰ ਖਾਂਦੇ ਆ ਜੀ। ਪਰ ਜਦ ਕਿਸੇ ਨੇ ਖਾਣੇ ਫਿਰ ਖਾਣੇ ਤਾਂ ਜੀ ਬਹੁਤ ਸਵਾਦ ਲੱਗਦੇ ਆ।
ਆਹੋ ਮੱਕੀ
ਚਲੋ ਜੀ ਖਾ ਹੀ ਲੈਂਦੇ ਆ।
ਨਹੀਂ ਨਹੀਂ, ਖਾ ਹੋ ਜਾਂਦੇ ਆ, ਖਾ ਹੋ
ਇਹੀ ਬਣਾਏ ਕਰਾਂਗੇ ਹੁਣ,
ਹਾਂ,
ਜਾਂਦੇ ਆ, ਖਾ ਹੋ ਜਾਂਦੇ।
ਮੱਕੀ ਦੀ ਰੋਟੀ ਬਣਾਈ ਨਹੀਂ ਕਰਨੀ, ਨਾਲ ਚੌਲ ਬਣਾ ਲੈ ਕਰਨੇ ਸਾਗ ਦੇ।
ਹੱਥ ਵੱਢ।
ਨਹੀਂ ਕਦੇ ਸਾਗ ਵਿੱਚ ਆਲੂ ਪੈਂਦੇ ਵੀ ਦੇਖੇ ਆ?
ਇਹਨਾਂ ਦਾ ਸੌਖਾ।
ਆਲੂ ਤਾਂ ਨਹੀਂ ਪੈਂਦੇ ਭਾਈ ਦੇਖੇ।
ਪੈਂਦੇ ਨਹੀਂ, ਆਪਾਂ ਪਾ ਕੇ ਦੇਖੀਏ ਅੱਜ ਆਲੂ ਥੋੜੇ ਜਿਹੇ ਕੁ।
ਆਲੂ ਪੈ ਜਾਂਦੇ ਆ। ਜਦ ਕਰਨਵੀਰ ਮਾਮੀ ਛੋਟਾ ਜਿਹਾ ਤਾਂ ਉਧਰ ਸਾਗ ਰਿੱਝਣਾ, ਇਹਨੇ ਕਹਿਣਾ ਮੈਂ ਆਲੂ ਖਾਣਾ, ਮੈਂ ਆਲੂ ਖਾਣਾ।
ਆ ਉਹ
ਰਿੱਝਦੇ ਸਾਗ ਦੇ ਵਿੱਚ ਆਲੂ ਘੇਰ ਦੇਣੇ,
ਅੱਛਾ,
ਉਬਲ ਜਾਂਦੇ ਆ।
ਫੇਰ ਉਬਲ ਜਾਂਦੇ, ਬਹੁਤ ਵੈਸੇ ਟੇਸਟੀ ਲੱਗਦੇ ਆ। ਫਿਰ ਇਹਨੇ ਬਾਰ-ਬਾਰ ਘੋਟਣਾ ਵੀ ਕਈ ਵਾਰ ਮਾਰ ਕੇ ਦੇਖੀ ਜਾਣਾ ਵੀ ਬਣ ਗਏ, ਬਣ ਗਏ।
ਜਦ ਸਾਗ 'ਚ ਪਨੀਰ ਪੈ ਸਕਦਾ ਹੈ,
ਹਾਂ
ਹਾਂ, ਪੈ ਸਕਦੇ ਆ।
ਆਲੂ ਕਿਉਂ ਨਹੀਂ ਪੈ ਸਕਦੇ?
ਹਾਂ,
ਉਹ ਯਾਰ
ਠੀਕ ਹੈ,
ਨਾ ਮੈਂ ਤੁਹਾਡੇ
ਜਦ ਇਹਦੇ ਵਿੱਚ ਭੁਰਜੀ ਬਣ ਸਕਦੀ ਆ, ਸਾਗ ਦੇ ਵਿੱਚ ਕਿਉਂ ਨਹੀਂ ਆਲੂ ਪੈ ਸਕਦੇ?
ਬਣ ਸਕਦੀ ਆ,
ਪੈ ਸਕਦੇ ਆ।
ਪਰ ਕਹਿੰਦੇ ਹੁੰਦੇ ਆ ਵੀ ਆਏ ਤਾਂ ਬਰਸੀਨ ਵੀ ਪੈ ਸਕਦਾ ਜੇ।
ਨਹੀਂ ਭਾਬੀ, ਤਾਂ ਇੱਕ ਦਿਨ ਮੈਂ ਜਿੱਦਣ ਪਰ ਪਿੱਛੇ ਸਾਗ ਬਣਾਇਆ ਤਾਂ ਤੁਸੀਂ ਮੇਥੇ ਬਚਾ ਕੇ ਰੱਖ ਲਏ, ਕਹਿੰਦੇ ਸਵੇਰੇ ਜੀ ਮੱਕੀ ਦੀ ਰੋਟੀ ਵਿੱਚ ਪਾਉਂਗੇ ਮੇਥੇ।
ਹਾਂ ਬਾਈ, ਹਾਂ ਮੈਂ ਕਿਹਾ ਤਾਂ ਮੇਥੇ ਵਾਲੀ ਰੋਟੀਆਂ ਪਕਾਉਂਗੇ, ਫਿਰ ਇਹਨਾਂ ਨੇ ਕਣਕ ਦੀਆਂ ਰੋਟੀਆਂ ਲਾ ਲਈ ਤੀ ਮੇਰੇ ਆਈ।
ਹਾਂ ਹਾਂ ਹਾਂ, ਫਿਰ ਮੇਥੇ ਕਿੱਥੇ ਗਏ ਉਹ?
ਉਹ ਤਾਂ ਬਸ
ਅੱਜ ਨਹੀਂ ਬਚਾਉਣੇ, ਅੱਜ ਸਾਰੇ ਹੀ ਪਾਉਣੇ
ਸਾਰੇ ਪਾ ਲਓ ਭਾਈ। ਮੈਂ
ਕਈ ਵਾਰ ਇਹ ਗੱਲ ਹੋ ਜਾਂਦੀ ਹੈ ਸਰਦਾਰ ਜੀ।
ਮੇਥੇ। ਇਹਨਾਂ ਨੇ ਉਹ ਮੰਗਾਈ, ਕਹਿੰਦੇ ਜੀ ਮਹਾ ਬਈ ਮਹਿੰਗੀ ਬਹੁਤ ਹੈ, ਉਹ ਕਿਆ ਨਾ ਆਪਣੀ ਜਿਹੜਾ ਉਹ
ਇਹ ਨਹੀਂ ਆ ਪਤਾ। ਹਾਂ
ਮੈਂ
ਧਨੀਆ ਲਿਆ ਕੇ ਰੱਖਿਆ, 3 ਦਿਨ ਇੱਥੇ ਸੜੀ ਗਿਆ, ਉਹ ਨਹੀਂ ਪਾਇਆ ਇਹਨਾਂ ਨੇ।
ਹਾਂ
ਔਰ ਰਿਸ਼ਤੇਦਾਰਾਂ ਨੂੰ ਧਨੀਆ ਖਿਲਾਉਣ ਨੂੰ ਲੈ ਕੇ ਆਇਆ ਤਾਂ।
ਪਾ ਲਿਆ ਸੀ
ਅੱਜ ਪਾਤਾ ਮੈਂ ਕੜੀ ਚ।
ਪਤਾ
ਅੱਛਾ, ਪਾਤਾ ਅੱਜ
ਹਾਂ,
ਰਿਸ਼ਤੇਦਾਰਾਂ ਨੂੰ ਮੈਂ ਕਿਹਾ ਪਤਾ ਹੀ ਨਹੀਂ ਤਾਂ ਪੈਰ ਉਹ ਦੱਸਣਾ ਤਾਂ ਵੀ ਹਾਂ ਪਿਆ ਧਨੀਆ।
ਇੱਕ ਗੁੱਛੀ ਦਾ ਮੰਗਾ ਲਈ।
ਜਦ ਹੁਣ ਪਤਾ ਹੀ ਨਹੀਂ ਤਾਂ ਸਾਨੂੰ ਤਾਂ ਹੀ ਪਾਉਂਦੇ। ਚੱਲ ਕੋਈ ਨਾ
ਇਹ ਤਾਂ
ਕਈ ਵਾਰ ਨਾ ਦਿਮਾਗ ਚੋਂ ਨਿਕਲ ਜਾਂਦਾ, ਕਿਆ ਕਰੀਏ।
ਇਹ ਸਾਗ ਦੀ ਵੀ ਖਾਣ ਦੀ ਚੁਆਇਸ ਕਿਹਦੀ ਸੀ ਪਹਿਲਾਂ ਮੈਨੂੰ ਐਂ ਦੱਸੋ।
ਮਾਮੀ ਜੀ ਦੀ ਇਹ ਵਾ
ਮਾਮੀ ਜੀ ਦੀ?
ਮਾਮਾ ਜੀ ਦੀ।
ਝੂਠੀ ਓ ਮਾਮੀ ਜੀ ਦੀ।
ਨਹੀਂ, ਮਾਮੀ ਦੀ ਵੀ ਨਹੀਂ, ਇਹ ਵੀ ਤੁਸੀਂ ਗਲਤ ਪੁਆਇੰਟ ਪਰ ਆ। ਤੇਰੇ ਮਾਮੇ ਨੇ ਆਪਣੇ ਜੀਜੇ ਨੂੰ ਕਿਹਾ ਵੀ ਅੱਜ ਸਾਗ ਆ ਜਾਵੇ ਤਾਂ ਮੈਂ ਸਾਗ ਨਾਲ ਮੱਕੀ ਦੀ ਰੋਟੀ ਖਾਣੀ ਆ। ਜੀਜਾ ਲੜਦਾ ਗਿਆ, ਪੰਡ ਬੰਨ ਕੇ ਆ ਗਿਆ ਜੀ।
ਅੱਛਾ, ਸਾਗ ਦੀ ਹੈ ਮੇਰੇ ਮਾਮੇ ਨੂੰ ਫਿਰ ਇਹਦਾ ਮਤਲਬ ਮਾਮੇ ਦੀ ਸੇਵਾ ਸ਼ੁਰੂ ਹੋ ਗਈ ਇਹਦਾ ਮਤਲਬ ਹੈ।
ਅਸੀਂ ਕਿਹਾ ਕਿਉਂ ਨਾ ਕੜੀ ਅਸੀਂ ਆਪਣੀ ਰੱਖ ਲੈਂਦੇ ਆ ਬਚਾ ਕੇ, ਤਾਂ ਸਾਗ ਬਣਾ ਲੈਂਦੇ ਆ
ਹਾਂ,
ਪੁੱਤ, ਹਟ ਜਾ ਹੱਥ ਵਿੱਚ।
ਫਿਰ।
ਗੱਲ ਵੀ 16 ਆਨੇ ਆ ਤੁਹਾਡੀ।
ਹੁਣ ਕੜੀ ਅਸੀਂ ਆਪਣੀ ਬਚਾ ਕੇ ਅੰਦਰ ਰੱਖਤੀ, ਸਾਗ ਦੀ ਕਰਤੀ।
ਚਲੋ ਚੰਗਾ ਜੀ, ਅਸੀਂ ਆਪਣੇ ਚੱਲੇ ਡਿਊਟੀ ਪਰ।
ਆਪਣੀ ਡਿਊਟੀ 'ਤੇ ਚੱਲੇ ਤੁਸੀਂ, ਸੰਭਾਲੋ ਕੰਮ ਆਉਣਾ ਹੈ।
ਤੁਸੀਂ ਭਾਈ ਸੰਭਾਲੋ ਹੁਣ, ਪਾਓ ਮੇਥੇ ਮੁੱਥੇ ਚੀਰ ਕੇ।
ਹਾਂ
ਮੇਥੇ ਨਾ ਜੇ ਰੱਖ ਲਿਆ ਤੇ ਫਿਰ ਕਹਿ ਦੇਣਾ ਮੱਕੀ ਦੀ ਲੱਚੀ ਪਾਉਂਗੇ ਸਵੇਰ ਨੂੰ।
ਇਹ ਕੋਈ ਗਰੰਟੀ ਨਹੀਂ ਹੈਗੀ ਦੀਦੀ, ਕਮਰੇ ਲੁਕੋਏ ਲਈਏ।
ਹਾਂ, ਆਹ ਤਾਂ ਭਾਬੀ ਪਾ ਦੇ ਜਿਹੜਾ ਵਿੱਚ ਸਮਾਨ ਆ, ਇਹ ਪਾ ਦੇ ਨਾ, ਬਾਕੀ ਇਹ ਸਾਫ਼ ਕਰਕੇ ਨਾ ਤੇ ਮੈਂ ਪਾਉਣਾ
ਹਾਂ ਇਹ ਪਾਓ।
ਇਹ ਪੁੱਤ ਤੂੰ ਹੱਥ ਨਾ ਦੇ ਲਈ ਆਪਣਾ।
ਹੌਲੀ ਹੌਲੀ। ਪੁੱਤ ਪਿੱਛੇ ਰੱਖ। ਹਾਂ, ਰੋਟੀ ਲਿਆਉਂਦੇ ਆ।
ਹੈ ਮੱਕੀ ਦੀ ਰੋਟੀ
ਹਾਂ,
ਆ ਵੀ ਬਣਾ ਕੇ ਦਿੰਦੇ ਆ।
ਦੇਖ ਲੈ ਆਏ ਆ, ਮਾਸੀ ਖਰਾ ਆਪਣੇ ਸਹੁਰੇ ਕੰਮ ਕਰਦੀ ਹੈ, ਖਰਾ ਨਹੀਂ ਕਰਦੀ।
ਹੁਣ ਤਾਂ ਬੜੇ ਪਤੀਲੇ 'ਚ ਲੱਗ ਗਿਆ ਬਣਨਾ। ਹਾਂ ਹਾਂ, ਇਹ ਇੱਥੇ ਕੰਮ ਬੜਾ ਦੜਾ ਦੜਾ।
ਮਾਸੀ
ਜੀਜੇ ਦੇ ਘਰ ਜ਼ਰੂਰ ਕਰਦੀ ਆ ਇਹ ਤਾਂ।
ਹੱਥ ਵੱਢ ਹੋ ਜਾਣਾ।
ਤੁਸੀਂ ਫੇਰ ਲੱਗ ਗਏ ਮਖੌਲ। ਮਾਸੀ ਤਾਂ ਹੀ ਨਹੀਂ ਆਉਂਦੀ, ਉਹਨੂੰ ਕਹਿੰਦੀ ਮੈਨੂੰ ਮਖੌਲਾਂ ਚ ਨਹੀਂ ਕਰਨਾ ਇਹ। ਹੈਂ?
ਆਪਣੇ ਘਰ ਕੰਮ ਕਰੇ ਨਾ ਕਰੇ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਫਤਿਹ। ਕਹ ਮੈਂ ਕੱਦੀ ਕਹੀ ਜਾਂਦੀ ਨੇ ਇੱਧਰ ਛੱਡਿਆ, ਛੱਡਿਆ, ਛੱਡਿਆ। ਹੈਂ? ਇਹ ਨਹੀਂ ਛੱਡਣ ਜਾਂਦਾ ਹੈਗਾ।
ਮੈਂ ਕਹਿਣਾ ਨਹੀਂ ਹੁਣ।
ਮੈਂ ਹੁਣ ਕਹਿਣਾ ਹੀ ਨਹੀਂ, ਹੁਣ ਇਹਦੀ ਮਰਜ਼ੀ ਹੋਵੇ ਬਸ।
ਉਹ ਤਾਂ ਗੱਲ ਹੋ
ਨਹੀਂ, ਹੁਣ ਗੱਲ ਆਇਆ, ਹੁਣ ਕਿ ਸਾਗ ਲੱਗ ਗਿਆ ਬਣ, ਹੁਣ ਸਾਗ ਖਾ ਕੇ ਹੀ ਜਾਊਂਗੀ, ਹੈਂ।
ਨਾ।
ਨਾ।
ਸਾਗ ਨਹੀਂ,
ਉਹ ਤਾਂ ਡਾਕਟਰ ਨੂੰ ਪਤਾ ਹੈ।
ਹਾਂ।
ਤੈਨੂੰ ਪਤਾ ਹੀ ਹੈ ਸਾਰਾ ਕੁਝ, ਹੈ ਨਾ? ਹੈਨਾ?
ਅੱਛਾ, ਹੁਣ ਨਹੀਂ ਤੇਰੀ, ਹੁਣ ਅੱਜ ਛੁੱਟੀ ਪਰ ਲੱਗਤੀ ਗੈਰ ਹਾਜ਼ਰੀ।
ਗੈਰ ਹਾਜ਼ਰੀ ਕਰਤੀ ਵੀ।
ਉਂਗੂਗਾ।
ਇਹ ਤਾਂ ਮੈਨੂੰ ਐਂ ਕਹੀ ਜਾਂਦੀ ਅਸੀਂ ਮਨਾ ਲੈਣੀ ਹੈ ਮਾਸੀ। ਮਹਾ ਬਈ ਜਿੱਕਣਾ ਮਾਸੀ ਨੇ ਕਿਹਾ ਮੈਂ ਤਾਂ ਉੱਕਣਾ ਕਰਨਾ।
ਸਵੇਰ ਨੂੰ ਨਾ ਤੈਨੂੰ
ਮੈਨੂੰ ਹੁਣ ਜਾਣਾ।
ਸਾਗ ਖੜਾ ਕੇ।
ਹੁਣ ਜਾਣਾ ਮੈਂ।
ਨਹੀਂ, ਨਹੀਂ।
ਸਾਗ ਸੂਗ ਨਹੀਂ।
ਬਸ ਜਿੱਕਣਾ ਤੈਂ ਮਾਸੀ ਮੈਨੂੰ ਕਹਿ ਤਾ ਵੀ ਛੱਡਿਆ, ਮੈਂ ਤੈਨੂੰ ਛੱਡਿਆ ਹੋਣਾ। ਜੇ ਇਹਨਾਂ ਦੀ ਮੰਨਣੀ ਮੰਨ ਲੈ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ।
ਮੈਂ ਨਹੀਂ ਮੰਨਣੀ ਇਹਨਾਂ ਦੀ।
ਹਾਂ, ਇਹਨਾਂ ਪਰ ਕੋਈ ਘੋਟਣਾ ਵੀ ਚੱਲੂ, ਦੱਸ ਦੇ ਇਹਨਾਂ ਨੂੰ। ਕਹ ਹੁਣ ਅੱਧਾ ਸਵੇ, ਅੱਧਾ ਘੰਟਾ ਹੋ ਗਿਆ ਸਾਗ ਵਿੱਚ ਚੱਲਦਾ, ਕਹਿ ਜੇ ਜ਼ਿਆਦਾ ਬੋਲੀਆਂ ਫਿਰ ਤੁਹਾਡੇ ਪਰ ਵੀ ਚੱਲੂਗਾ, ਕਹਿ ਦੇ।
ਤੇਰੇ ਹੁਣ ਸਹੁਰੇ ਦੇਖਣਗੇ ਵੀ ਉਰੇ ਤਾਂ ਮੰਜੇ 'ਤੇ ਬੈਠੀ ਖਾਂਦੀ ਹੈ ਰੋਟੀਆਂ।
ਹਾਂ, ਵੀ ਇੱਥੇ ਜਾ ਜਾ ਕੇ ਸਾਗ
ਜੀਜੇ ਦੇ ਘਰ ਚੱਲਦਾ ਘਰੋਟਣਾ।
ਉੱਥੇ ਘੋਟਣਾ ਚੱਲਦਾ ਹੈ। ਵੀ ਇੱਥੇ ਮੰਜੇ 'ਤੇ ਬੈਠੇ ਮੰਗਦੀ ਹੈ।
ਇੱਥੇ ਮੰਜੇ 'ਤੇ ਬੈਠੀ ਨੇ ਕਹਿਣਾ ਪਾਣੀ ਵੀ ਦੇ ਦੇ।
ਉਹਦੇ ਨਹੀਂ, ਉੱਥੇ ਨਹੀਂ ਕਰਦੀ ਮੈਂ ਕੰਮ।
ਉੱਥੇ ਕੰਮ ਨਹੀਂ ਕਰਦੀ ਹੈਗੀ।
ਅੱਛਾ।
ਇੱਥੇ ਤਾਂ ਹੁਣ ਸਾਨੂੰ ਇਹ ਕਹਿੰਦੀ ਵੀ ਮਾਂ ਦੇ ਹੱਥਾਂ ਦੀ ਬਣੀ ਹੋਈ ਚੀਜ਼ ਖਾ ਲਓ ਤੁਸੀਂ। ਕਦੇ ਭਾਗਾਂ ਵਾਲਿਆਂ ਨੂੰ ਮਿਲਦੀ ਹੁੰਦੀ, ਉੱਥੇ ਤਾਂ ਭਾਈ ਕਿਤੇ ਕਿਤੇ ਬਣਾਈ ਹੋ ਜਾਂਦੀ ਹੈ ਹੁਣ। ਹੈਂ?
ਚੱਲ ਫਿਰ ਤੂੰ ਅੜਕੀ ਅੱਜ, ਸਵੇਰ ਨੂੰ ਵਿਦਾ ਕਰਾਂਗੇ ਤੈਨੂੰ।
ਵਿਦਾ ਕਰਾਂਗੇ। ਦਸਵੀਂ ਆ ਕੱਲ੍ਹ।
ਹਾਂ, ਸਹੀ ਗੱਲ ਆ ਬਈ, ਦਸਵੀਂ ਆ।
ਵੀ ਇਹਨੇ ਮੱਥਾ ਵੀ ਟੇਕਣਾ ਹੁੰਦਾ, ਇਹਦਾ ਖਾਸਾ
ਦਸਵੀਂ, ਹਾਂ, ਆਹ ਤਾਂ ਮੇਰੇ ਯਾਦ ਨਹੀਂ ਤੀ ਹਾਂ ਗੱਲ।
ਹਾਂ। ਮੈਂ ਰਹਿ ਜਾਣਾ।
ਨਹੀਂ, ਕਹਿੰਦੀ ਮੈਂ ਰਹਿ ਜਾਣਾ ਤਾਂ ਕੋਈ ਦਿੱਕਤ ਨਹੀਂ ਸੀ।
ਹਾਂ। ਆ ਵੀ ਗੱਲ ਗਲਤ ਕਰੀ ਆਪਾਂ, ਦਸਵੀਂ ਦੇ ਬਾਅਦ ਹੀ ਲਿਆਉਣੀ।
ਨਹੀਂ, ਉਹ ਤਾਂ ਫਿਰ ਇਹਨੇ 12 ਤਰੀਕ ਨੂੰ, ਪਤਾ ਨਹੀਂ ਕਿੰਨੀ ਤਰੀਕ ਨੂੰ ਆਏ ਜਾਣਾ ਵਿਆਹ ਨੂੰ।
ਨਹੀਂ ਵੀ ਕੱਲ੍ਹ ਕਿੰਨੀ ਤਰੀਕ ਨੂੰ ਆਉਣਾ?
ਪੁੱਛਦਾ ਇਹਨੇ ਭਾਬੀ ਕਿੰਨੀ ਤਰੀਕ ਨੂੰ ਆਉਣਾ?
ਮੈਂ 14 ਨੂੰ ਆਉਂਗੀ।
ਲੈ, ਆਏਂ ਕਿ 16 ਨੂੰ ਆ ਜੀ ਫਿਰ।
14 ਤਰੀਕ ਨੂੰ? ਲੱਸੀ ਕਿਹਨੂੰ ਖਵਾ ਪਿਲਾਉਂਗੀ ਤੂੰ?
ਆਹੋ, ਲੱਸੀ ਲੁੱਸੀ ਨਹੀਂ ਪਿਲਾਉਣੀ ਮੈਂ।
ਹਾਂ?
ਨਾ।
ਜੀਜੇ ਨੂੰ ਵੀ ਨਹੀਂ ਪਿਲਾਉਣੀ? ਹਾਂ?
ਹੁਣ ਨਹੀਂ ਗਾ ਹੁੰਦੀ ਗੀਤ।
ਹੁਣ ਨਹੀਂ ਨਾ ਖਾ ਹੁੰਦੀ ਨਾ ਦੇ ਹੁੰਦੀ ਕਿਸੇ ਨੂੰ ਕੋਈ ਚੀਜ਼।
ਮਾਸੀ, ਤੇਰੇ ਦੰਦ ਵੀ ਕੁੱਤੇ ਨੇ ਖਾ ਲਏ ਤੇ ਜੋਹੜ ਜੀ ਹੈ ਨੀ?
ਹੁਣ ਦੰਦ ਹੈਗੇ ਤੇਰੇ ਕਿਤੇ ਟਿਕਾਣੇ ਪਏ ਆ ਹੁਣ?
ਦਾਏ ਵੇ ਦੰਦ।
ਅੱਛਾ।
ਨਾ।
ਕੁੱਤਾ ਹੀ ਖਾ ਕੇ ਮਰ ਗਿਆ ਤਾਰੀ ਉਹ।
ਉਹ ਵੀ ਪੰਗਾ ਹੋ ਗਿਆ ਥੋੜਾ ਜਿਹਾ, ਹਾਂ।
ਚੰਗਾ ਫਿਰ, ਤੈਂ ਤਾਂ ਕੁੜੀਏ ਚਲੇ ਜਾਣਾ ਆਪਣੇ ਸਹੁਰਿਆਂ ਨੂੰ।
ਆਈ ਤਾਂ ਭਾਈ ਇੱਥੇ ਹੀ ਕਮਾਉਣਾ, ਇੱਥੇ ਹੀ ਖਾਣਾ।
ਭਾਈ ਇੱਥੇ ਹੀ ਕਮਾਉਣਾ, ਇੱਥੇ ਹੀ ਖਾਣਾ।
ਹਾਂ।
ਹੈਂ?
ਤੁਸੀਂ ਵਿਆਹ ਕਮਾਓ।
ਕਿਆ ਹੈ ਨਹੀਂ।
ਤੁਸੀਂ ਵਿਆਹ ਕਮਾਓ।
ਤੁਸੀਂ ਭਾਈ ਵਿਆਹ ਕਰਾਓ, ਕਰੋ, ਹੈਂ? ਕਮਾਓ। ਉਲਝ ਗਿਆ ਕੰਮ। ਮਾਮੀ ਕਿੱਥੇ ਚਲੇ ਗਈ?
ਮਾਮੀ ਚਾਹ ਲੈਣ ਗਏ ਮਾਮਾ ਜੀ।
ਅੱਛਾ, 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 ਅੱਛਾ। ਅੱਛਾ, ਰੋਟੀ ਖਾਣੀ ਹੈ।
ਚੰਗਾ। ਚੱਲ ਬਾਈ, ਮੈਂ ਹੁਣ ਇਹ ਨਾ ਛੱਡਿਆ ਨੇ ਤੇਰੇ ਨੂੰ।
ਛੱਡ ਆਊਂਗਾ।
ਹਾਂ।
ਬਸ ਆਹ ਸਾਗ ਹੈ ਜਿਹੜਾ, ਸਾਰਾ ਇੱਕ ਵਾਰ ਗੋਲ ਜਿਹਾ ਕਰਕੇ ਇਹਦੇ ਚ ਪਾ ਦਈਏ।
ਹਾਂ। ਪਾ ਦੀ, ਹਾਂ।
ਉਹਦੇ ਬਾਅਦ ਇਹਨੂੰ ਮੋਟਰਸਾਈਕਲ 'ਤੇ ਬਿਠਾ ਲੈਣਾ।
ਹਾਂ।
ਚੱਲ ਮੇਰੇ ਭਾਈ ਬਿੰਦਰਖ।
ਸਹੁਰੀ ਕੁੜੀ ਨੂੰ।
ਭੇਜ ਦੋ, ਕਿਤੇ ਬੁਖਾਰ ਨਾ ਚੜਾ ਲਵੇ।
ਨਹੀਂ ਨਹੀਂ, ਛੱਡ ਕੇ ਆਉਂਗਾ ਮੈਂ ਮਾਸੀ। ਹਾਂ।
ਉੱਧਰ ਜਾਂਦੀ ਹੈ ਮਾਸੀ।
ਇਹ ਆਪਣਾ ਠੀਕ ਹੈ।
ਹਾਂ, ਕਰ ਦੇ ਸਾਫ ਫਟ ਦੀ ਫਟ, ਨਿਬੇੜੋ ਕੰਮ। ਲਓ ਜੀ, ਇੱਧਰ ਪ੍ਰੋਜੈਕਟ। ਹਾਂ, ਆ ਵਿੱਚ ਨੂੰ ਨਹੀਂ ਕੱਢਣਾ ਇਹ।
ਨਹੀਂ, ਉਹ ਨਾ ਗਿੱਲਾ ਜਾਏ, ਫਿਰ ਗੂਲਾ ਲੱਗ ਜਾਣਾ।
ਗੂਲਾ?
ਹਾਂ।
ਸਮਝਿਆ ਨਹੀਂ ਗੂਲਾ ਮੈਂ।
ਗੂਲਾ ਮਤਲਬ ਕਿ ਇਕੱਠੀ ਜਿਹੀ ਹੋ ਜਾਣੀ।
ਅੱਛਾ, ਇਹਦੇ ਵਿੱਚ ਟੁੱਕਣ ਲੱਗੇ।
ਹਾਂ, ਫਿਰ ਮੈਂ ਕਿਹਾ ਚੱਲ ਹੱਥ ਨਾਲ ਕੱਢ ਦੇਣੇ, ਫਿਰ ਮਾਮੀ ਜੀ ਕਹਿੰਦੇ ਨਰਮੇ ਹੁੰਦੀ ਆ।
ਵੀ ਘੁਲ ਜਾਣਾ ਜਦੇ।
ਹਾਂ।
ਮਾਮੀ ਕਿੱਧਰ ਚਲੇ ਗਈ?
ਮਾਮੀ ਅੰਦਰ ਚਾਹ ਦੇਣ ਗਈ ਸੀ।
ਅੱਛਾ, ਅੱਛਾ, ਅੱਛਾ। ਹਾਂ ਮਾਮੀ, ਉਹ ਇਹਨੂੰ ਉਹ ਕਿਆ ਕਹਿੰਦੇ ਆ, ਚੀਰਨੀ ਨਹੀਂ ਤੀ ਉਹਨੇ, ਕਿਆ ਕਰਨਾ ਤਾ? ਗੱਡੀ ਲੱਗ ਗਿਆ, ਮੈਂ ਮਾਮੇ ਨੂੰ ਕਿਹਾ, ਮਾਮੇ ਗੱਡੀ ਦੀ ਮਾੜੀ ਕੁ ਸਰਵਿਸ ਕਰਨੀ ਹੈ ਥੱਲੇ। ਅਸੀਂ ਹੁਣ ਫਿਰ ਦੋਹੇ ਜਣੇ ਸਰਵਿਸ ਕਰਕੇ ਗੱਡੀ ਦੀ ਤਿਆਰੀ ਕਰ ਲੈਣੀ ਹੈ, ਫਿਰ ਤੂੰ ਰੈਡੀ ਹੋ ਜਾ ਮਾਤਾ, ਠੀਕ ਹੈ ਨਾ? <laughs> ਖੁਸ਼ ਹੋ ਗਈ, ਸਹੁਰਿਆਂ ਦੇ ਨਾਂ ਨੂੰ ਖੁਸ਼ ਹੋ ਗਈ ਵੀ ਸਹੁਰਿਆਂ ਨੂੰ ਜਾਣਾ।
ਘਬਰਾਹਟ ਹੋਈ ਵੀ ਮੈਨੂੰ।
ਤੈਨੂੰ ਘਬਰਾਹਟ ਕਾਤੇ ਹੋ ਗਈ?
ਬਸ।
ਪਤਾ ਨਹੀਂ ਕਾਤੇ ਹੋ ਗਈ ਘਬਰਾਹਟ। ਚੱਲ ਕੋਈ ਗੱਲ ਨਹੀਂ, ਤੇਰੀ ਘਬਰਾਹਟ ਹੀ। ਦਵਾਈ ਲੈ ਕੇ ਜਾਣੀ ਕੋਈ? ਦਵਾਈ ਲੈਣੀ ਹੈ ਦਵਾਈ?
ਲੈਣੀ ਆ।
ਚੱਲ ਆਪਾਂ ਫਿਰ ਡਾਕਟਰ ਕੋਲ ਜਾਂਦੇ ਜਾਂਦੇ ਹੋ ਕੇ ਚੱਲੂਗੇ, ਠੀਕ ਹੈ ਨਾ?
ਮੋਦੀ ਦੇ ਸਟੋਰ ਤੇ ਲੈਣੀ।
ਅੱਛਾ, ਮੋਦੀ ਵਾਲੇ ਸਟੋਰ ਤੇ?
ਹਾਂ।
ਚੱਲ ਠੀਕ ਹੈ, ਮੋਦੀ ਵਾਲੇ ਸਟੋਰ ਤੇ ਹੀ ਲੈ ਲਾਂਗੇ।
ਹਾਂ।
ਜਿਹੜਾ ਤੇਰਾ ਮਨ ਕਰਦਾ ਉੱਕਣਾ ਸਹੀ।
ਮੈਂ ਉੱਥੇ ਲਊਂਗੀ ਦਵਾਈ।
ਕਿੱਥੇ?
ਬਿੰਦਰਖ ਜਾ ਕੇ।
ਨਾਲ ਉੱਥੇ ਮੋਦੀ ਦਾ ਸਟੋਰ ਹੈਗਾ ਏ?
ਇਹ ਉਰੇ ਰੋਪੜ।
ਹਾਂ, ਫਿਰ ਨਾਲੇ ਕਹਿੰਦੀ ਬਿੰਦਰਖ ਲਊਂਗੀ, ਹੁਣ ਰੋਪੜ ਕਹਿਣ ਲੱਗ ਗਈ।
ਬਿੰਦਰਖ ਮੈਂ ਖਾਣੇ ਦੀ ਦਵਾਈ ਲੈਣੀ।
ਬਿੰਦਰਖ ਤੇ?
ਹਾਂ।
ਖਾਣ ਦੀ ਦਵਾਈ ਬਿੰਦਰਖ ਤੇ ਲੈਣੀ, ਮੋਦੀ ਕੋਲ ਤੇ ਕਿਆ ਲੈਣਾ ਫਿਰ?
ਇਹ ਦਵਾਈ ਸ਼ੂਗਰ ਦੀ।
ਉਹ ਯਾਰ, ਮੈਨੂੰ ਤਾਂ ਸਮਝਾ ਦਿਓ, ਮੇਰਾ ਦਹੀਂ ਹੋ ਰਿਹਾ ਏ। ਮੋਦੀ ਕੋਲ ਤੇ ਸ਼ੂਗਰ ਦੀ ਦਵਾਈ ਲੈਣੀ?
ਹਾਂ।
ਅੱਛਾ, ਹੁਣ ਬਣੀ ਨਾ ਗੱਲ ਉਹਦੇ। ਹਾਂ।
ਮੋਦੀ ਦਾ ਹਸਪੀਟਲ ਵੀ ਹੈਗਾ ਕੋਈ?
ਨਹੀਂ, ਮੋਦੀ ਹਸਪੀਟਲ ਨਹੀਂ, ਉਹ ਕੁਛ ਉਹ ਖੁੱਲੇ ਹੋਏ ਆ ਜਨ ਔਸ਼ਧੀ ਵਾਲਿਆਂ ਦੇ ਖੁੱਲੇ ਹੋਏ, ਮਤਲਬ ਗੌਰਮੈਂਟ ਵਾਲਿਆਂ ਦੇ।
ਬਸ ਉਹੀ ਦਵਾਈ ਜਾਣੀ ਆ ਬਸ।
ਅੱਛਾ, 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 ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਮੈਂ ਚੱਕਰ ਜੀ ਪੈ ਗਈ ਤੀ।
ਮੈਂ ਵੀ ਤਾਂ ਚੱਕਰ, ਮੈਨੂੰ ਵੀ ਚੱਕਰ ਆ ਗਏ ਤੇ ਵੀ ਕਦੇ ਕਹੀ ਜਾਂਦੀ ਬਿੰਦਰਖ ਤੇ, ਕਦੇ ਮੋਦੀ ਦੇ ਸਟੋਰ ਪਰ। ਮੈਂ ਵੀ ਲੈ ਵੀ ਉਲਝ ਗਿਆ ਕੰਮ।
ਹਾਂ, ਫਿਰ ਚੱਲੀਏ?
ਚੱਲ।
ਠੀਕ ਹੈ। ਹੁਣ ਚੱਕ, ਹੁਣ ਘਬਰਾਹਟ ਹੋਣ ਤੇ ਹਟ ਗਈ ਹੈ। ਹੁਣ ਘਬਰਾਹਟ ਹੋਣ ਤੇ ਹਟ ਗਈ।
ਘਬਰਾਹਟ ਹੁੰਦੀ ਆ।
ਹੁੰਦੀ, ਹਾਲੇ ਵੀ ਹੁੰਦੀ ਆ?
ਤੇਜ਼ ਨਾ ਹੋ ਜੇ।
ਨਹੀਂ ਹੋਣ ਦਿੰਦਾ।
ਘਬਰਾਹਟ।
ਫਿਰ ਉੱਥੇ ਜਾ ਕੇ ਠੀਕ ਹੋ ਜੂਗੀ।
ਉੱਥੇ ਵੀ ਰਾਤ ਨੂੰ ਹੋ ਜਾਂਦੀ।
ਕਈ ਵਾਰ ਹਨਾ?
ਹਾਂ।
ਫਿਰ ਗੋਲੀ ਗਾਲੀ ਲੈਂਦੀ ਹੋਣੀ ਕੋਈ?
ਹਾਂ।
ਅੱਛਾ, ਅੱਛਾ, ਚਲ ਠੀਕ ਹੈ, ਦਵਾਈ ਤਾਂ ਲੈਣੀ ਜ਼ਰੂਰੀ ਹੈ। ਚਲ ਠੀਕ ਹੈ ਫਿਰ। ਲਓ ਜੀ, ਲਓ, ਲਓ, ਲਓ। ਟਰਾਈ ਕਰ ਲਓ ਜੇ ਕਰ ਹੁੰਦੀ ਹੈ ਨਾ। ਮੈਂ ਥੋੜ੍ਹਾ ਜਿਹਾ ਕੰਮ ਰਹਿ ਗਿਆ, ਨਿਬੇੜ ਕੇ ਪਰੇ ਕਰੋ। ਤੇ ਮੈਂ ਉਹਦੇ ਮਾਸੀ ਵਿਚਾਰੀ ਨੇ ਗੇੜੇ ਬੰਨੇ ਵੇ ਆ, ਕਦੇ ਇੱਧਰ ਨੂੰ, ਮੈਨੂੰ ਲੈ ਚੱਲ, ਮੈਨੂੰ ਲੈ ਚੱਲ। ਬਸ ਲੈ ਚੱਲੇ।
ਅੱਜ ਕਿਤੇ ਮੈਨੂੰ ਫਸਾ ਨਾ ਲੈਣ ਗਰਾਰੇ।
ਨਹੀਂ ਫਸਾਉਂਦਾ, ਲੈ ਕੇ ਜਾਊਂਗਾ ਮੈਂ ਵੀ। ਕੱਪੜੇ ਤਾਂ ਹੀ ਨਹੀਂ ਖੋਲੇ ਮਾਤਾ, ਟੈਨਸ਼ਨ ਫਰੀ ਹੋ ਜਾ।
ਕਹਿੰਦੇ ਬਸ ਲੈ ਚੱਲੇ।
Tension free. ਸਭੀ ਤੂੰ ਦੇਖ ਕਹੇਗੀ ਹੈਂ ਵੀ ਗੂਲਾ ਅੜੂਗਾ, ਦੇਖ ਅੜਦਾ ਗੂਲਾ।
ਫਰਕ ਵੀ ਪੈ ਗਿਆ।
ਹੈਂ, ਜਦ ਤੇ ਸੁੱਕ ਗਿਆ।
ਗਿੱਲੀ ਤੀ ਨਾ, ਥੱਲੇ ਪਾਣੀ ਜਿਹਾ ਝੜ ਗਿਆ। ਜਦ ਤੁਸੀਂ ਪਹਿਲਾਂ ਆਏ ਤੇ ਮੇਰੇ ਕੋਲ ਜਦ ਪਾਣੀ ਤਾਂ।
ਧੁੱਪ ਖਾਸੀ ਨਿਕਲੀ ਵੀ ਆ ਨਾ।
ਦੋ ਥਾਲ ਤਾਂ ਪਾਤੇ ਅਸੀਂ, ਕੱਟ ਕੇ ਆਏ ਹਾਂ।
ਅੱਛਾ, ਦੋ ਥਾਲ ਗੇਰ ਤੇ। ਮੈਨੂੰ ਲੱਗਦਾ ਤੁਹਾਡਾ ਸਾਗ ਸੂਗ ਜਿਹਾ ਥੱਲੇ ਲੱਗ ਗਿਆ, ਪਾਣੀ ਪੂਣੀ ਹੈ ਨਹੀਂ ਇਹ 'ਚ। ਹੈਗਾ ਹੈ ਨਾ?
ਪਾਈ ਹੋਈ ਡੋਲੀ ਪਾਣੀ।
ਗਰਮ ਕਰਕੇ ਪਾਉਂਦੇ ਆ ਪਾਣੀ, ਪਾਣੀ ਤਾਂ ਹੋ ਜੇ ਤੇ।
ਹਾਂਜੀ, ਹਾਂ, ਹਾਂ, ਹਾਂ।
ਇਹ ਤਾਂ ਕਹਿੰਦੇ ਹੁੰਦੇ ਵੀ ਦੂਏ ਸਾਗਾਂ ਦੇ ਵਿੱਚ ਰਲਾ ਕੇ ਨਾ, ਸਾਗ ਦੇ ਵਿੱਚ ਰਲਾ ਕੇ ਥੋੜ੍ਹੇ ਥੋੜ੍ਹੇ ਪੱਤੇ, ਤਾਂ ਚੱਲਦਾ ਹੁੰਦਾ ਕੰਮ।
ਮੈਂ ਕਿਆ ਕਿਹਾ ਤੁਹਾਨੂੰ?
ਕਿਆ ਕਿਹਾ? ਜੇ ਮਾਸੀ ਨੇ ਮੈਨੂੰ ਇੱਥੇ ਕਿਹਾ ਵੀ ਪੁੱਤ ਉਰੀ ਰਹਿ ਜਾ ਰਾਤ, ਜਦ ਮੇਰੀ ਗੱਲ ਨਹੀਂ ਟਾਲ ਸਕਦੀ।
ਮਾਸੀ ਨਹੀਂ ਕਹਿ ਸਕਦੀ।
ਕਹਿ ਨਹੀਂ ਸਕਦੀ? ਅੱਛਾ, ਤੇ ਸਿਖਾ ਕੇ ਭੇਜਣੀ ਹੋਣੀ ਮਾਸੀ ਫਿਰ।
ਮੈਨੂੰ ਖੁਦ ਪਤਾ।
ਉਹ ਸਿਆਣੀ ਆ, ਉਹਨੂੰ ਪਤਾ ਵੀ ਨੇਤਰ ਦਾ ਕੰਮ ਬਹੁਤ ਹੈ।
ਫੇਰ।
ਚਲੋ।
ਮਾਸੀ ਛੱਡ ਕੇ ਆ ਗਏ।
ਸਮਝ ਗਿਆ ਮੈਂ ਤੇਰੀ ਗੱਲ।
ਤੁਸੀਂ ਵੀ ਐ ਕਰੋ, ਕਹਿ ਦਿਓ ਜਾ ਕੇ ਜੇ ਮਾਸੀ ਰੋਕੂਗੀ। ਨਾ, ਨਾ।
ਤੈਨੂੰ ਪਤਾ ਹੀ ਆ ਸਾਰਾ ਕੁਛ।
ਮੈਂ ਤਾਂ ਜਾਣਾ ਹੈ।
ਤੈਨੂੰ ਪਤਾ ਹੀ ਆ ਬਸ।
ਹਾਂ।
ਠੀਕ ਆ। ਹੁਣ ਤੁਹਾਡੇ ਕੋਲ ਮੱਕੀ ਦਾ ਆਟਾ ਪੂਰਾ ਹੈ?
ਮੱਕੀ ਦਾ ਆਟਾ ਤਾਂ ਬਥੇਰਾ ਪਿਆ।
ਚਲੋ ਫਿਰ ਠੀਕ ਆ।
ਹਨਾ, ਮੈਂ ਹੈਗਾ ਨਾ।
ਹਾਂ, ਆਰਾਮ ਸੇ। ਕਿੰਨੇ ਖਾਂਦੀ ਆ ਮੱਕੀ ਦਾ? ਦੋ ਤਿੰਨ ਰੋਟੀਆਂ ਤੇ ਵੱਧ।
ਲਓ ਜੀ, ਮਾਸੀ ਸਾਡੀ ਹੋ ਗਈ ਰੈਡੀ।
ਮੰਨਦੇ ਨਹੀਂ ਰਹਿਣ ਨੂੰ।
ਮੰਨਦੀ ਨਹੀਂ ਹੈਗੀ ਰਹਿਣ ਨੂੰ। ਚਲੋ ਮਨਾਇਆ ਕਾਹਨੂੰ, ਕਾਹਨੂੰ, ਕਾਹਨੂੰ।
ਫਿਰ ਆਪਾਂ ਮਜਬੂਰ ਵੀ ਨਹੀਂ ਕਰ ਸਕਦੇ।
ਹਾਂ, ਬਿਲਕੁਲ, ਬਿਲਕੁਲ। ਚਲੋ ਚੱਲੀਏ।
ਬਿਮਾਰ ਢਿੱਲੇ ਮਿੱਸੇ ਹੋ ਜਾਣ।
ਚਲੋ ਕਰੋ ਇਹਨੂੰ ਅਲਵਿਦਾ ਕਹੋ ਚੱਲ ਕੇ ਥੱਲੇ ਤੇ।
ਚਲੋ।
ਸੂਟ ਮੈਂ
ਵਿਛੜੇ ਨੇ ਵਿਛੜੇ ਨੇ ਕਰਦੀ ਐ, ਜਦ ਵਿਛੜੇਂਗੀ ਪਤਾ ਲੱਗ ਜਾਊਗਾ। ਟਿਣ ਟਿਣ।
ਸੂਟ।
ਸੂਟ? ਪਹਿਲਾਂ ਸੁਖਬੀਰ ਸੂਟ ਕਿੱਥੇ ਦੇ?
ਮੈਂ ਪਾਇਆ ਆ ਵਿੱਚ ਰਾਤ।
ਕਥੇ ਹੱਥ ਪਾਤੇ ਤੇ? ਖੜ ਜਾ ਦੇਖ।
ਮਾਸੀ ਜੀ ਦੇਖਣ ਲਓ।
ਇਹਦੇ ਵਿੱਚ ਨਹੀਂ ਪਾਇਆ।
ਇਹਨੇ ਚੈੱਕ ਕਰ ਲਏ ਮਾਸੀ ਨੇ ਪਹਿਲਾਂ।
ਦੇਖਿਆ ਤੁਸੀਂ?
ਇਹਦੇ ਵਿੱਚ ਸਿਰਫ ਪਰਸੇ ਆ।
ਪਰਸੇ ਪਾਇਆ।
ਖੜ ਜਾ, ਖੜ ਜਾ, ਮੈਨੂੰ ਲਿਫਾਫਾ ਦੇਖਣ ਦੋ ਫਿਰ।
ਲੱਭ ਫਿਰ ਫੜ ਦੇ ਕੇ। ਹਾਂ, ਨਾ ਨਾ ਕਰ, ਮਾਸੀ ਵਿਚਾਰੀ ਖਾਲੀ।
ਮੇਰੇ ਪਾਸ ਤਾਂ ਵਿੱਚ ਪਾਤਾ ਮੈਂ।
ਹੋ ਟੋਕਾ ਕਰੇਗਾ ਨਹੀਂ ਤੂੰ?
ਬਹੁਤ ਕਹਾਂ ਪੇ ਹੋ ਗਿਆ, ਹੁਣ ਮੈਂ ਟੋਕਾ ਕਰਾਉਣਾ ਪੈਣਾ ਇਹਦੇ ਗੱਲ।
ਜੇ ਟੋਕਾ ਆ ਕੇ ਕਰਾ।
ਆ ਕੇ ਕਰਾ ਦੂੰਗਾ ਟੋਕਾ। ਚੱਲ ਠੀਕ ਹੈ, ਚੱਲ ਮਾਸੀ ਵੀ।
ਮੈਨੂੰ ਛੱਡਿਆ।
ਚੱਲ ਫਿਰ, ਚੱਲ ਤੁਰ ਜਾਂ ਦੇਖ ਲੈ ਅੰਦਰ ਸੂਟ ਕਿਹੜਾ ਜਾ, ਪਤਾ ਨਹੀਂ ਹੁਣ ਕਿਹੜਾ।
ਬਸ।
ਆਹੀ ਆ ਨਾ ਮਾਸੀ, ਆ ਦੇ।
ਆਈ ਆ।
ਠੀਕ ਆ, ਲਾਈਨਿੰਗ ਵੀ ਲੈਂਦੀ ਤੀ?
ਹਾਂ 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 ਹਾਂ।
ਲੈਂਦੀ ਤੀ।
ਲਾਈਨਿੰਗ ਵੀ ਲੈਂਦੀ ਸੀ। ਇੱਕ ਤੇ ਸੂਟ ਕੇ ਦੋ ਤੇ?
ਇੱਕੋ ਦਾ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਓਕੇ, ਚਲ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਆ ਜਾ ਬਈ, ਆ ਜਾ, ਆ ਜਾ। ਉਂਗਲੀ ਫੜੀ ਆਉਂਦੀ।
ਤਾਰ ਕੇ ਲਿਆਉਂਗੀ ਪਤਾ ਵੀ ਮੇਰੀ ਨਾਨੀ ਸਿਆਣੀ ਆ।
आ जाओ, चला ले आप, तूने खुद ही करना है, आराम से कर लो, अपने आप ही कर लो ਹੌਲੇ ਹੌਲੇ, ਠੀਕ ਹੈ ਨਾ? ਲਓ ਜੀ, ਗੱਡੀ ਸਾਡੀ ਰੈਡੀ। ਰੱਖ ਦੇ ਪਿੱਛੇ ਰੱਖਦੇ ਹਾਂ। ਖਿੱਚ ਜੁਰ ਕੇ ਤੋੜ ਦੇ। ਹਾਂ, ਐਂ ਕਹਿੰਦਾ ਮੈਂ ਤੈਨੂੰ। ਮਾਸੀ ਨੂੰ ਮੁਰਲੀ ਮੁਰਲੀ ਉਸੇ ਚ।
ਮਾਸੀ ਮੂਹਰੇ ਆ ਜਾ। ਹਾਂਜੀ ਹਾਂ।
ਨਾ ਅਸੀਂ ਨੀ ਜਾਣਾ, ਅਸੀਂ ਥੋੜਾ ਵੀ ਚੱਲੇ।
ਉਹ ਪਤਾ ਹੋ ਰਹੀ ਆ।
ਠੀਕ ਆ ਫਿਰ ਹਨਾ। ਇਹ ਮਾਰੇ।
ਚੱਲ।
ਤੂੰ ਦਵਾ ਦਵ ਜਾ ਕੇ ਦਵਾ ਦਵਾ ਆ ਜਾ ਬਸ।
ਹਾਂ।
ਤੈਨੂੰ ਠੀਕ ਤੇ ਆ ਸਾਰੇ ਹੈਨਾ। ਹਾਂ, ਠੀਕ ਹੈ।
ਚਲੋ ਬੈਠੋ ਗਾੜੀ ਮੇ।
ਮਾਸੀ, ਮੈਂ ਤੈਨੂੰ ਛੇਤੀ ਭੇਜ ਦੀ।
ਰੁਪਿੰਦਰ ਰੱਖੜ ਦਾ ਫੋਨ ਆਉਂਦਾ ਜੀ ਵਿੱਚੇ। ਮਾਸੀ ਦੇ ਮੁੰਡੇ ਦਾ ਫੋਨ ਆਉਣ ਲੱਗ ਗਿਆ।
ਆਈ ਕੀ ਕੁਝ ਲਿਆਈ, ਕੀ ਕੁਝ ਲਿਆਈ, ਲਿਆਈ ਬੋਕ ਦੀਆਂ ਟੰਗਾਂ ਸ਼ਰੀਕੇ ਦੇ।
ਪੋਰਾ ਪੋਰਾ ਵੰਡਾ
ਸ਼ਰੀਕੇ ਦੇ, ਪੋਰਾ
ਪੋਰਾ ਵੰਡਾ
ਵਿੱਚ ਸ਼ਰੀਕੇ ਦੇ।
ਭਾਬੀ ਆਈ ਕੀ ਕੁਝ ਲਿਆਈ, ਲਿਆਈ ਬੋਕ ਦੀਆਂ ਟੰਗਾਂ ਸ਼ਰੀਕੇ ਵਿੱਚ। ਪੋਰਾ ਪੋਰਾ ਵੰਡਾ ਸ਼ਰੀਕੇ ਦੇ, ਪੋਰਾ ਪੋਰਾ ਵੰਡਾ ਵਿੱਚ ਸ਼ਰੀਕੇ ਦੇ, ਪੋਰਾ ਪੋਰਾ ਵੰਡਾ ਵਿੱਚ ਸ਼ਰੀਕੇ ਦੇ। ਚਲੋ।
ਬੂਆ ਨਾ ਕਰੋ ਸੁਰਮ ਸੜਾਈਆਂ ਪਾਵੇ ਗਵਾਂਢੀਓ, ਰੱਖਣੀ ਨਾ ਆਵੇ ਗਵਾਂਢੀਓ,
ਰੱਖਣੀ ਨਾ ਆਵੇ। ਭਾਬੀ ਪਾਵੇ ਸੁਰਮ ਸਲਾਈਆਂ, ਨੇਤਰ ਨੂੰ ਰੱਖਣੀ ਨਾ ਆਵੇ ਗਵਾਂਢੀਓ, ਨੇਤਰ ਨੂੰ ਰੱਖਣੀ ਨਾ ਆਵੇ।
ਇਹ ਤਾਂ ਜਵਾਬ ਤਾਂ ਦੇਤਾ, ਚਾਹੇ ਕਿਸੇ ਹੋਰ ਪਾਸੇ ਨੂੰ ਹੀ ਗਈ।
ਆ ਲੈ, ਹੋਰ ਮੈਂ ਕੀ ਕਹਿਣੀ, ਹੋਰ ਕੋਈ ਨਹੀਂ ਕਹਿਣੀ।
ਜਦ ਜੀਜਾ ਤੇਰੇ ਆਈਏ ਜਾਈਏ, ਜਦ ਜੀਜਾ ਤੇਰੇ ਆਈਏ ਜਾਈਏ, ਖਾਣਾ ਕਿੱਥੇ ਲਾਈਏ ਵੀ ਸ਼ਾਮਲਾਟ
ਘੋੜੀਆ, ਖਾਣਾ
ਕਿੱਥੇ ਲਾਈਏ ਬਈ ਸ਼ਾਮਲਾਟ?
ਖਾੜਾ ਇੱਥੇ ਲਾਈਏ ਬਈ ਸ਼ਾਮਲਾਟ ਬਹੁਤੀ ਆ। ਖਾੜਾ ਇੱਥੇ ਲਾਈਏ ਬਈ ਸ਼ਾਮਲਾਟ ਬਹੁਤੀ ਆ।
ਖਾੜਾ ਇੱਥੇ ਲਾਈਏ
ਬਈ ਸ਼ਾਮਲਾਟ ਬਹੁਤੀ ਆ। ਖਾੜਾ ਇੱਥੇ ਲਾਈਏ ਬਈ ਸ਼ਾਮਲਾਟ ਬਹੁਤੀ ਆ।
Very good.
ਸਾਡੀ ਡਿੰਪਲ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾ। ਸਾਡੀ ਡਿੰਪਲ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾ। ਚਿੱਟੇ ਦੰਦ, ਗੁਲਾਬੀ ਬੁੱਲ੍ਹ, ਕਿਸੇ ਤੋਂ ਮੰਗ ਲਿਆਵਾਂਗੇ। ਚਿੱਟੇ ਦੰਦ।
ਹੋਰੇ ਪਾਸੇ ਚੱਲੀ ਜਾਂਦੀ।
ਬਸ ਚੱਲਣ ਦੇ, ਮੈਨੂੰ ਕਿਹੜਾ ਬੋਲੀ ਦਾ ਸੁਰ ਪਤਾ ਹੁਣ। ਰੌਣਕਾਂ ਹੀ ਲਾਉਣੀਆਂ।
ਹਾਂ, ਸਿੰਮੂ ਨੱਚਦਾ ਬਾਈ, ਉਹ ਸਿੰਮੂ ਤਾਂ ਫੱਟੇ ਚੱਕਦਾ ਬਾਈ।
ਆਪ ਤਾਂ ਮਾਸੀ ਖਾਵੇ ਦੁੱਧ ਮਲਾਈਆਂ।
ਅੱਛਾ।
ਜੀਜੇ ਨੂੰ ਦਵੇ ਖੱਟੀ ਲੱਸੀ, ਹਾਏ ਕਾਲਜੇ ਲੜ ਗਈ ਲੱਸੀ, ਹਾਏ ਕਾਲਜੇ ਲੜ ਗਈ ਲੱਸੀ, ਹਾਏ ਕਾਲਜੇ ਲੜ ਗਈ।
ਆਪ ਤਾਂ ਪਰਮਜੀਤ ਖਾਂਦੀ ਦੁੱਧ ਮਲਾਈਆਂ, ਹਰੀ ਨੂੰ ਦਿੰਦੀ ਖੱਟੀ ਲੱਸੀ, ਹਾਏ ਕਾਲਜੇ ਲੜ ਗਈ ਲੱਸੀ, ਹਾਏ ਕਾਲਜੇ ਲੜ ਗਈ ਲੱਸੀ, ਹਾਏ ਕਾਲਜੇ ਲੜ ਗਈ ਲੱਸੀ। ਨਾ ਆਪ ਤਾਂ ਸੁਖਵੀਰ ਖਾਂਦੀ ਦੁੱਧ ਮਲਾਈਆਂ।
ਹਾਂ।
ਨੇਤਰ ਨੂੰ ਦਿੰਦੀ ਖੱਟੀ ਲੱਸੀ।
ਹਾਂ।
ਹਾਏ ਕਾਲਜੇ ਲੜ ਗਈ ਲੱਸੀ, ਹਾਏ ਕਾਲਜੇ ਲੜ ਗਈ ਲੱਸੀ, ਹਾਏ ਕਾਲਜੇ ਲੜ ਗਈ। ਇੱਕ ਤਾਂ ਹੋਰ ਸੁਣਾਈ ਤੀ। ਮੈਨੂੰ ਬੋਲੀ ਮੇਰੇ ਯਾਦ ਨਹੀਂ ਆਉਂਦੀ ਉਹ ਪੱਲਾ। ਯਾਦ ਕਰ ਲੈਣੀ ਆ ਅਸੀਂ, ਟੈਨਸ਼ਨ ਨਾ ਲਓ।
ਯਾਦ ਆ, ਪਰ ਗਾ ਨਹੀਂ ਸਕਦੇ।
ਕੋਈ ਨਾ, ਮੇਰਾ ਸਾਥੀ ਨੇ ਮੈਨੂੰ ਹੁਣ ਸਿਖਾ ਦੇਣੀ ਆ।
ਚੱਲ ਆਪਾਂ ਇਹਨਾਂ ਨੂੰ ਕਹੀਏ, ਕਹੇ ਨਾ ਉਸ ਕੀ ਕਹੀਏ ਆਪਾਂ।
ਸਾਡੀ ਬੋਲੀ ਆ ਉਹਨੂੰ ਬੋਲੀ ਹੋਣੀ ਆਉਣੀ, ਮੇਰੀ ਮਾਸੀ ਨੇ 2 ਮਿੰਟ ਸੁਣਾ ਦਿੱਤੀ। ਹੁਣ ਇਹਨੇ ਜੀਜੀ ਵਾਲੀ ਸੁਣਾਉਣੀ ਹੋਣੀ ਕੋਈ ਤੁਰਲੀ।
ਸੁਣਾਓ ਬਈ, ਤੁਸੀਂ ਉਹ ਚੱਕ ਦੋ।
ਇਹ ਰਹਿਣ ਦੇ, ਉਹ ਨਹੀਂ ਗਾਉਣਾ।
ਅਸੀਂ ਤੁਹਾਡੀ ਵੱਢ ਦੇਣੀ ਆ।
ਭਾਈ, ਕੋਈ ਗੰਦੀ ਬੋਲੀ ਨਹੀਂ ਪਾਉਣੀ।
ਹਾਂ, ਮੈਂ ਵੀ ਆਪ ਕਿਹਾ ਵੀ ਗੰਦੀ ਨਹੀਂ।
ਨਹੀਂ।
ਮਾਸੀ ਨੇ ਹਟ
ਬਿਸਕੁਟ ਵਿਕਣੇ ਆਏ, ਮਾਸੀ ਦਾ ਜੀ ਕਰਦਾ,
ਦੋ ਬਿਸਕੁਟ ਵਿਕਣੇ ਆਏ, ਭੂਆ ਦਾ ਜੀ ਕਰਦਾ ਹੈ।
ਮਾਸੀ ਦਾ ਨਾ ਲਈਏ ਨਾ ਲੈ ਕੇ ਦਈਏ, ਸਾਲੀ ਨੂੰ ਤਰਸਣ ਦੇ। ਨਾ ਲਈਏ ਨਾ ਲੈ ਕੇ ਦਈਏ, ਸਾਲੀ ਨੂੰ
ਤਰਸਣ ਗਿਆ।
ਇਹ ਜੀਜਾ ਤੇਰਾ ਕਹਿੰਦਾ ਸਾਲੀ ਨੂੰ
ਤਰਸਣ ਦੋ। ਇਹ ਜੀਜਾ ਤੇਰਾ ਕਹਿੰਦਾ ਸਾਲੀ ਨੂੰ
ਤਰਸਣ ਦੋ।
ਇਹ ਦੋ ਬਿਸਕੁਟ ਵਿਕਣੇ ਆਏ, ਸੁਖਵੀਰ ਨੂੰ ਸਾਲੀ ਨੂੰ ਤਰਸਣ ਦੇ ਔਰ ਪਰਮਜੀਤ ਨੂੰ ਤਰਸਣ ਦੇ।
ਜਵਾਬ ਤਾਂ ਦੇਤਾ। Very good. That's
ਹੁਣ ਮੈਂ ਇਹਨਾਂ ਨੂੰ ਕਹਾਂ ਕੀ ਤੇ ਕੀ ਵਿੱਕੀ ਦਿਓਰ ਨੇ ਸਾਲੀਆਂ ਤੁਹਾਨੂੰ ਦੇਣੇ।
ਤਾਂ ਹੀ ਤਾਂ ਕਿਹਾ ਜਵਾਬ ਤਾਂ ਦੇਤਾ। ਹਾਂ। ਆਹ ਦੱਸੋ।
ਥੱਕ ਗਏ।
ਕਿਆ ਕਰੀਏ?
ਦੁੱਧ ਕੜ੍ਹਾਂਦੀ ਐ ਨੀ ਉੱਤਰ।
ਆਈ ਆ ਮਲਾਈ ਦੁੱਧ ਕੜੰਦੀ
ਏ ਨੀ ਉੱਤੇ ਆਈ ਆ ਮਲਾਈ।
ਮਾਸੀ ਨਖਰੋ ਸਾਡੀ ਮੰਨ ਲੈ
ਭੂਆ ਨਖਰੋ। ਵਧਾਈ, ਭੂਆ ਨਖਰੋ ਨੀ ਸਾਡੀ ਮੰਨ ਲੈ ਵਧਾਈ।
ਨੀ ਨਾ ਕੱਖ ਦੀ, ਨੀ ਨਾ ਕੱਖ ਦੀ, ਸਾਡੀ ਲੱਖ ਦੀ ਵਧਾਈ, ਨੀ ਨਾ ਕੱਖ ਦੀ, ਨੀ ਨਾ ਕੱਖ ਦੀ ਵਧਾਈ।
ਹੁਣ ਸੁਖਵੀਰ ਨਖਰੋ।
ਤੇਰਾ ਫੋਨ ਵੱਜ ਰਿਹਾ।
ਤੂੰ ਤਾਂ ਨਵਾਂ ਪਰਸ ਲੈ ਨੀ ਸਾਨੂੰ ਦੇ ਦੇ
ਕੇ ਆਈ,
ਉਹਨੇ ਵਿੱਚ ਸਵਾਲ ਭਰਿਆ, ਹੁਣੇ ਕੱਢ ਕੇ ਦੇ ਦਿੰਦੇ, 2 ਮਿੰਟ ਲਾਉਣੇ ਆ ਸਿੱਕਾ।
ਨਵਾਂ ਸੂਟ ਤੇ ਪੈਰੀਂ ਚੱਪਲ ਪਾਈ, ਨੀ ਤੂੰ ਸਾਨੂੰ ਦੇ ਦੇ ਵਧਾਈ।
ਇਹ ਗੁੱਠਾ ਦੁਖਦਾ ਹੈ।
ਨਹੀਂ, ਜੁੱਤੀ ਪਾ ਕੇ
ਵਧੀਆ ਗੱਲ ਹੈ, ਵਧੀਆ ਗੱਲ ਹੈ। ਆ ਦੇਖੋ, ਇੱਧਰ ਵੀ ਤਾਂ ਹੀ ਕੁਛ ਦੋਹੇ ਦੋਹੇ ਸੇਮ ਸੇਮ।
ਹਾਂ, ਮੈਂ ਚੱਪਲ ਪਾ ਕੇ ਆਈ।
ਏ ਮਾਸੀ, ਤੂੰ ਗੀਤ ਦੱਸ, ਆਪਾਂ ਨੇ ਗਾਉਣੇ ਆ ਸ਼ਾਮ ਨੂੰ ਅੱਜ। ਕਿਹੜੇ ਕਿਹੜੇ ਗਾਉਣੇ ਆ? ਬਸ।
ਕਹਿ ਦੋ ਹੁਣ ਪੁਰਸ਼ੋਤਮ ਨੂੰ ਸਭ ਕੁ ਪਤਾ।
ਨੇਤਰ ਨੂੰ।
ਨੇਤਰ ਨੂੰ ਸਾਰਾ ਕੁਝ ਪਤਾ ਹੈ। ਹੈ ਨੀ?